ਕਿੱਥੇ ਕਿੱਥੇ ਜਾਣਾ ਹੈ। ਉਸ ਤੋਂ ਬਾਅਦ ਆਪਾਂ ਓਪਨ ਇੰਟਰਸਟ 'ਤੇ ਜਾਵਾਂਗੇ। ਇੱਥੇ ਦੇਖੋ ਕਿ ਆਪਸ਼ਨ ਆ ਰਿਹਾ P C R chart ਦਾ, ਆਪਾਂ ਇਹ ਦੇਖਾਂਗੇ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ total C E P E difference ਬਾਰੇ ਸਮਝਾ ਦਈਏ। ਇਹ ਵੀ ਜਿਹੜਾ ਤੁਸੀਂ ਦੇਖ ਸਕਦੇ ਜੋ ਹਰ ਪੰਜ ਮਿੰਟ ਬਾਅਦ ਇਹ ਅਪਡੇਟ ਹੋਵੇਗਾ, ਠੀਕ ਹੈ। ਇਹਦੇ ਵਿੱਚ ਕਿੰਨੇ ਆਪਸ਼ਨ ਆ, ਇੱਥੇ ਇੰਟਰਾਡੇ ਆ, ਹਿਸਟੋਰਿਕ ਆ, ਪੰਜ ਮਿੰਟ ਦਾ ਚਾਰਟ ਆ। ਪੰਜ ਮਿੰਟ ਦੀ ਜਗ੍ਹਾ ਪੰਦਰਾਂ ਮਿੰਟ ਕਰ ਸਕਦੇ ਜੋ, ਤਿੰਨ ਮਿੰਟ ਕਰ ਸਕਦੇ ਜੋ, ਇੱਕ ਮਿੰਟ ਕਰ ਸਕਦੇ ਜੋ, ਉਹ ਤੁਹਾਡੀ ਜਿਵੇਂ ਤੁਸੀਂ ਟ੍ਰੇਡ ਪਲਾਨ ਕਰਦੇ ਹੋ। ਤੇ ਉਸ ਤੋਂ ਬਾਅਦ ਆ ਦੇਖੋ ਕਿ ਨੌ ਪੰਦਰਾਂ 'ਤੇ ਕਿੰਨਾ ਪੀ ਸੀ ਆਰ ਸੀ, ਨੌ ਵੀਹ 'ਤੇ ਕਿੰਨਾ ਸੀ, ਨੌ ਪੰਜੀ 'ਤੇ ਕਿੰਨਾ ਸੀ, ਸਾਰਾ ਇੱਥੇ ਨਾਲ ਦੀ ਨਾਲ ਅਪਡੇਟ ਹੋ ਜਾਂਦਾ ਆ। ਜਦੋਂ ਕਿ ਟਾਈਮ ਆਲਮੋਸਟ ਆਪਣਾ ਦੋ ਵੀਹ ਸੀ। ਤੇ ਇਹ ਇੱਥੇ ਦੇਖ ਸਕਦੇ ਜੋ ਕਿ ਆਪਾਂ ਨੂੰ ਟ੍ਰੇਡ ਮਿਲੀ ਸੀ, ਇਸ ਨੂੰ ਟੱਚ ਕੀਤਾ, ਇਹ ਗ੍ਰੀਨ ਕੈਂਡਲ ਬਣਿਆ, ਇੱਧਰ ਵੀ ਗ੍ਰੀਨ ਕੈਂਡਲ ਬਣਿਆ। ਇੱਥੇ ਆਪਾਂ ਜੇ ਗੱਲ ਕਰੀਏ ਆਪਣੇ ਐਸ ਐਲ ਦੀ ਤੇ ਅੱਸੀ ਤੇ ਇਹਦਾ ਕਲੋਜ਼ਿੰਗ ਜਿਹੜੀ ਹੋਈ ਸੀ ਉਹ ਇਕਾਨਵੇਂ ਤੇ। ਹਾਂ, ਇੱਥੇ ਬਹੁਤ ਵਧੀਆ ਟ੍ਰੇਡ ਮਿਲੀ ਸੀ, ਦਸ ਪੁਆਇੰਟਾਂ ਦਾ ਸਟਾਪ ਲਾਸ। ਟਾਰਗੇਟ ਪਹਿਲਾਂ ਆਪਣਾ ਇਹੀ ਹੋਣਾ ਸੀ ਜਿਹੜਾ ਹਾਈ ਆ, ਮਤਲਬ ਬਾਰਾਂ ਤੇਰਾਂ ਪੁਆਇੰਟਾਂ ਦਾ, ਤੇ ਦੂਜਾ ਟਾਰਗੇਟ ਉਹੀ ਜੋ ਪਿੱਛੇ ਹਾਈ ਹੋਵੇਗਾ, ਆ ਜਿਹੜਾ ਹਾਈ, ਠੀਕ ਹੈ। ਤੇ ਇੱਥੋਂ ਤੱਕ ਆਲਮੋਸਟ ਗਿਆ ਵੀ ਸੀ, ਥੋੜ੍ਹਾ ਜਿਹਾ ਥੱਲੇ ਰਹਿ ਗਿਆ ਸੀ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਪਲਾਨ ਕਰਨੀ ਹੈ। ਬਸ ਇਹ ਚੀਜ਼ ਦਾ ਹਮੇਸ਼ਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜਾ ਤੁਹਾਡਾ ਪ੍ਰੀਮੀਅਮ ਦੇ ਵਿੱਚ ਹੈ ਕੈਂਡਲ ਜੋ ਬਣ ਰਿਹਾ ਹੈ ਉਹ ਛੋਟਾ ਹੋਵੇ, ਮਤਲਬ ਕਿ ਤੁਸੀਂ ਸਟਾਪ ਲੋਸ ਦਸ ਬਾਰਾਂ ਪੁਆਇੰਟਾਂ ਦੇ ਵਿੱਚ ਵਿੱਚ ਹੀ ਰੱਖਣਾ ਹੈ। ਜਦੋਂ ਹੀ ਓਨਾ ਹੋਵੇ ਉਦੋਂ ਟ੍ਰੇਡ ਕਰੋ, ਨਹੀਂ ਤੇ ਨਾ ਕਰੋ। ਹੁਣ ਇੱਕ ਵਾਰੀ ਆਪਾਂ ਕਾਲ ਦੀ ਗੱਲ ਵੀ ਕਰ ਲੈਂਦੇ ਹਾਂ। ਕਾਲ ਦਾ ਆਪਾਂ ਦੇਖ ਲੈਂਦੇ ਹਾਂ ਕਿ ਕਿਹੜਾ ਇੱਥੇ ਆਪਸ਼ਨ ਬਣਨਾ ਸੀ। ਛੇ ਸੌ ਇਹ ਹੈਗਾ ਸੀ, ਛੇ ਸੱਤ ਸੌ ਦੇ ਆਸ-ਪਾਸ। ਚਲੋ ਆਪਾਂ ਇੱਥੇ ਸੱਤ ਸੌ ਦਾ ਇੱਕ ਵਾਰੀ ਦੇਖ ਲੈਂਦੇ ਹਾਂ, ਕਾਲ ਸਾਈਡ ਵੀ ਇੱਕ ਵਾਰੀ ਆਪਾਂ।